ਕੱਲ੍ਹ ਤੋਂ ਪਹਿਲਾਂ ਦੇ ਸਰਵੇ 'ਚ ਲਾਹੌਰ ਸਭ ਤੋਂ ਵੱਧ ਪ੍ਰਦੂਸ਼ਿਤ ਸ਼ਹਿਰ ਸੀਗਾ ਅਤੇ ਜਿਹੜਾ ਹੁਣ ਸਰਵੇ ਆਇਆ ਰੀਸੈਂਟ, ਉਹਦੇ ਵਿੱਚ ਦਿੱਲੀ ਸਭ ਤੋਂ ਆਲ ਓਵਰ ਦੀ ਵਰਲਡ ਸਭ ਤੋਂ ਵੱਧ ਪ੍ਰਦੂਸ਼ਿਤ ਸ਼ਹਿਰ ਹੈਗਾ। ਡਾਇਨਾਮਾਈਟ ਦੇ ਨਾਲ ਪਹਾੜਾਂ ਨੂੰ ਤੋੜ ਤੋੜ ਕੇ, ਦਰੱਖਤ ਵੱਢ ਵੱਢ ਕੇ ਉੱਥੋਂ ਜਿਹੜੀਆਂ ਸੜਕਾਂ ਵਿਛਾਈਆਂ ਜਾ ਰਹੀਆਂ ਨੇ, ਰੈਜ਼ਰਟ ਬਣਾਏ ਜਾ ਰਹੇ ਨੇ। ਜਿਵੇਂ ਪਹਾੜਾਂ 'ਤੇ ਲੋਕ ਤਾਂ ਨਾ ਵੱਸਦੇ ਹੋਣ, ਇਕੱਲੇ ਉੱਥੇ ਟੂਰਿਜ਼ਮ ਦੇ ਹੀ ਉਹ ਸਪੋਟ ਹੋਣ। ਇੱਦਾਂ ਦੀ ਇਹ ਜਿਹੜੀ ਕੁਦਰਤ ਦੇ ਨਾਲ ਛੇੜਛਾੜ ਹੈ, ਇਹਨੇ ਬਹੁਤ ਜ਼ਿਆਦਾ ਤਬਾਹੀ ਕੀਤੀ ਹੈ। ਜਿੱਥੇ ਆਲਰੇਡੀ ਪੋਲਿਊਸ਼ਨ ਹੈ, ਉੱਥੇ ਜਦੋਂ ਤੁਸੀਂ ਦੁਸਹਿਰੇ 'ਤੇ ਇੰਨੇ ਇੰਨੇ ਬੰਬ ਭਰ ਕੇ ਰਾਵਣ ਬਾਲੋਗੇ ਤਾਂ ਉਹ ਪੋਲਿਊਸ਼ਨ ਹੋਰ ਵੱਧਦੀ ਹੈ। ਇੱਦਾਂ ਹੀ ਹੁਣ ਦਿੱਲੀ ਜਦ ਜਿਹੜੀ ਇਸ ਵੇਲੇ ਉੱਥੋਂ ਦੀ ਹੈਗੀ ਹੈ CM ਹੈ, ਉਹਨੂੰ ਪਤਾ ਕਿ ਦਿੱਲੀ ਸ਼ਹਿਰ ਦੀ ਹਵਾ ਜਿਹੜੀ ਉਹ ਬਹੁਤ ਜ਼ਿਆਦਾ ਖਰਾਬ ਹੈ, ਦੂਸ਼ਿਤ ਹੋਈ ਹੋਈ ਹੈ। ਉਹਨੇ ਸੁਪਰੀਮ ਕੋਰਟ ਨੇ ਪਟਾਕਿਆਂ ਦੇ ਉੱਤੇ ਬੈਨ ਲਾਇਆ ਹੋਇਆ ਸੀ ਅਤੇ ਉਹਨੇ ਜਾ ਕੇ ਸਪੈਸ਼ਲ ਰਿਕੁਐਸਟ ਕੀਤੀ ਵੀ ਇੱਕ ਸਾਡੀ ਇਹ ਧਾਰਮਿਕ ਆਸਥਾ ਹੈ ਜੀ, ਪਟਾਕੇ ਤੁਸੀਂ ਗਰੀਨ ਪਟਾਕੇ ਚਲਾਉਣ ਦੀ ਇਜਾਜ਼ਤ ਦਿਓ। ਦੂਜੀ ਗੱਲ, ਜੇ Punjab ਦੇ ਧੂੰਏਂ ਨਾਲ ਦਿੱਲੀ ਸਾਰਾ ਪੋਲਿਊਟ ਹੋਣਾ ਹੋਵੇ, ਫਿਰ ਉੱਥੇ ਸਾਰਿਆਂ ਇਲਾਕਿਆਂ ਦੇ ਵਿੱਚ ਗੁਣਵੱਤਾ ਹਵਾ ਦੀ ਇੱਕੋ ਜਿਹੀ ਹੋਣੀ ਚਾਹੀਦੀ ਹੈ। ਉੱਥੇ ਹੁਣ ਚਾਂਦਨੀ ਚੌਂਕ 'ਚ ਹੋਰ ਹੈ, ਦਰਿਆਗੰਜ 'ਚ ਹੋਰ ਹੈ, ਜਿਹੜੇ ਪੌਸ਼ ਏਰੀਆ ਨੇ ਉਹਨਾਂ ਦੇ ਵਿੱਚ ਹੋਰ ਘੱਟ ਪੋਲਿਊਸ਼ਨ ਹੈ।
ਬਿਲਕੁਲ, ਦਿੱਲੀ ਬਾਰੇ ਤੇ ਡਾਕਟਰ ਸਾਹਿਬ ਬਹੁਤ ਕੁਝ ਆ ਰਿਹਾ ਕਿ ਦਿੱਲੀ 'ਚ ਜਿਹੜੇ ਲੋਕ ਵਿਚਾਰੇ ਕੰਮਾਂ ਤੇ ਜਾਂਦੇ ਆ, ਬਾਹਰ ਘਰ ਆ ਕੇ ਸਾਰਿਆਂ ਨੇ ਆਕਸੀਜਨ ਦੇ ਸਿਲੰਡਰ ਰੱਖੇ ਹੋਏ ਆ ਤੇ 10-15 ਮਿੰਟ ਆ ਕੇ ਉਹ ਆਕਸੀਜਨ ਜ਼ਰੂਰ ਲੈਂਦੇ ਆ ਕਿ ਸਾਡਾ ਸਾਹ ਆਉਣਾ ਵਾਪਸ ਹੋ ਜੇ।
ਨਾ ਬੱਚਿਆਂ ਨੂੰ ਜਾਣਾ ਮੁਸ਼ਕਿਲ ਹੈ, ਉਹ ਇੰਨੀ ਜ਼ਿਆਦਾ ਥਿੱਕ ਧੁੰਦ ਬਣੀ ਹੋਈ ਹੈ।
ਨਹੀਂ।